ਕੋਈ ਨਾ, ਕੋਈ ਨਾ, ਕੋਈ ਨਾ ਵੀਰੇ।
ਆਹ ਦੇਖੋ ਬਾਈ ਜੀ।
ਲਓ ਜੀ, ਧਨੌਲਾ ਮੰਡੀ ਤੇ ਹਨਾ ਤੁਹਾਨੂੰ ਦਿਖਾ ਰਹੇ ਹਾਂ, ਬਾਈ ਨਾਲ ਕਰ ਰਹੇ ਹਾਂ ਗੱਲਬਾਤ।
ਹਾਂਜੀ
ਬੱਚਾ ਦਿਖਾ ਰਹੇ ਹਾਂ ਤੁਹਾਨੂੰ ਬਲੈਕ ਕਲਰ ਦੇ ਹਨਾ, ਸੋਹਣੇ ਸੋਹਣੇ ਬੱਚੇ।
ਹਾਂਜੀ।
ਬਾਕੀ ਹੋਰ ਵੀ ਨੇ। ਕਿੰਨੇ ਬੱਚੇ ਲੈ ਕੇ ਬਾਈ?
ਇਹ ਬਾਈ ਜੀ ਇਹ ਚਾਰ ਲੈ ਕੇ ਆਏਗੇ।
ਚਾਰ ਬੱਚੇ।
ਹਾਂਜੀ, ਬੱਕਰੀਆਂ ਵੀ ਲੈ ਕੇ ਆਏ ਵੀਰੇ, ਬੱਕਰੀਆਂ ਤਿੰਨ ਸੇਲ ਹੋ ਗਈਆਂ।
ਬੱਕਰੀਆਂ ਵੀ ਲੈ ਕੇ ਆਏ ਸੀ? ਤਿੰਨ ਸੇਲ ਹੋ ਗਏ। ਵਧੀਆ ਰੇਟ ਮਿਲ ਗਿਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਰਹੀ ਵੀਰੇ, ਬਹੁਤ ਵਧੀਆ ਬਾਈ।
ਕਿਵੇਂ ਰਹੀ ਧਨੌਲਾ ਦੀ ਮੰਡੀ, ਠੀਕ ਰਹੀ? ਪਹਿਲਾਂ ਵੀ ਆਉਂਦੇ ਹੋ?
ਮੰਡੀ ਦਾ ਹੁਨਰ ਬਹੁਤ ਵਧੀਆ ਬੰਦਾ ਗਾ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ਚਾਰ ਨੇ ਬਾਈ ਜੀ
ਤੇ ਇਹ ਬੱਚੇ ਕਿੰਨੇ ਨੇ ਹੁਣ? ਚਾਰ ਕੱਲੇ, ਇਹ ਕੱਲੇ ਬੱਚੇ ਲੈ ਕੇ ਆਏ ਅੱਜ ਹਨਾ ਸੇਲ ਵਾਸਤੇ?
ਕੱਲੇ। ਹਾਂਜੀ ਹਾਂ, ਸੇਲ ਵਾਸਤੇ ਵੀਰੇ।
ਅੱਛਾ, ਕੀ ਡਿਮਾਂਡ ਰੱਖੀ ਫਿਰ ਇਹਨਾਂ ਦੀ?
ਇਹਨਾਂ ਦੀ ਬਾਈ ਜੀ 10,000 ਰੁਪਏ ਬੱਚੇ ਦੀ ਇੱਕ।
ਇੱਕ ਬੱਚੇ ਦੀ।
ਹਾਂਜੀ
ਤੇ ਕਿਵੇਂ ਲੱਗਦਾ ਤੁਹਾਨੂੰ ਵੀ 10,000 ਦਾ ਇੱਕ ਬੱਚਾ ਵਿਕ ਜੂਗਾ?
ਬਾਈ, ਜਾਊਗਾ ਕਿਉਂ ਲਈ ਅਸੀਂ ਤਾਂ ਇਹ ਦੇਖਿਆ ਵੀ ਜੇ ਕਿਸੇ ਬੰਦੇ ਨੂੰ ਬਾਈ ਨੂੰ ਸ਼ੌਂਕ ਆਗਾ ਤਾਂਹੀਆਂ ਇਹ ਬੱਚੇ ਪਾਲ ਲਓ ਗਾਹਾਂ ਵਾਰੀ, ਜੇ ਗਾਹਾਂ ਫਾਰਮ ਚੰਗਾ ਕਰਨਾ।
ਹਾਂ, ਠੀਕ ਹੈ ਜੀ।
ਠੀਕ ਆ, ਬੱਚੇ ਤਾਂ ਮਿਲ ਜਾਂਦੇ ਨੇ, ਬੱਕਰੇ ਮਿਲ ਜਾਂਦੇ ਨੇ, ਪਰ ਕੁਆਲਿਟੀ ਇੰਨੇ ਪਿਓਰ ਚ ਨਹੀਂ ਮਿਲਦੇ ਹੈਗੇ
ਅੱਛਾ, ਇਹ ਕੀ ਪਿਓਰ ਦੀ ਕੀ ਨਿਸ਼ਾਨੀ ਹੈ? ਤੇ
ਪਿਓਰ। ਬਾਈ ਜੀ ਇਹ ਵੀ ਦੱਸਾਂਗੇ ਤੁਹਾਨੂੰ।
ਹਾਂ,
ਇਹ ਬਾਈ ਜੀ ਇਹਨਾਂ ਦੀਆਂ ਮਾਵਾਂ ਚੰਗੀਆਂ ਨੇ ਤੇ ਇਹਨਾਂ ਦਾ ਪਿਓ ਚੰਗਾ, ਗਾਹਾਂ ਪਿਛੋਕੜ ਖਾਨਦਾਨ ਚੰਗਾ ਪਿੱਛੋਂ ਚੱਲ ਕੇ ਆਇਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਨਹੀਂ ਹੈਗਾ ਬੱਕਰੀਆਂ ਆਪਾਂ ਨੇ ਅੱਜ ਲੈ ਲਈਆਂ ਵੀ ਉਹਨਾਂ ਤੋਂ ਲੈਤੇ ਹੋਏ ਨੇ, ਇਹ ਪੁਰਾਣੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਬਾਈ ਜੀ।
ਹਾਂ, ਜਾਣੀ ਕਿ ਘਰ ਦੇ ਪਾਲੇ ਹੋਏ ਬੱਕਰੀਆਂ ਦੇ ਬੱਚੇ ਨੇ।
ਸੱਤਵੀਂ ਪੀੜ੍ਹੀ ਚੱਲ ਰਹੀ ਆ ਬਾਈ ਜੀ ਬੱਕਰੀਆਂ ਦੀ।
ਠੀਕ ਹੈ ਜੀ,
ਹਾਂ, ਇਹ ਉਹ ਗਾਹਾਂ ਦੀ ਗਾਹਾਂ ਪੁਰਾਣਾ ਖੂਨ ਚੱਲਦਾ ਆ ਰਿਹਾ ਹੈਗਾ।
ਠੀਕ ਹੈ, ਠੀਕ ਹੈ।
ਠੀਕ ਆ ਗੱਲ। ਇਹ ਐ ਨਹੀਂ ਹੈਗਾ ਵੀ ਇਹ ਬਰੀਡਰੇ ਜੰਮਦੀਆਂ ਨੇ ਬੱਕਰੀਆਂ। ਇਹ ਐ ਲਾ ਲਓ ਵੀ ਸਾਡੇ ਲਵੇ 50 ਬੱਕਰੀਆਂ ਨੇ, 50 ਬੱਕਰੀਆਂ ਨੇ, 10 ਬੱਕਰੀਆਂ ਨੇ ਬੱਚੇ ਚੱਜ ਦੇ ਦਿੱਤੇ ਨੇ ਆਹ ਬਰੀਡਰ।
ਹੂੰ, ਅੱਛਾ ਅੱਛਾ ਅੱਛਾ,
ਹਾਂ, ਐ ਨਹੀਂ ਹੈਗਾ ਸਾਰੀਆਂ ਬੱਕਰੀਆਂ ਦਿੰਦੀਆਂ ਨੇ, ਕੁਛ ਕੁ ਬੱਕਰੀਆਂ ਹੀ ਦਿੰਦੀਆਂ ਨੇ ਚੱਜ ਦੇ ਬੱਚੇ ਵੀਰੇ, ਨਹੀਂ ਲੋ ਕੁਆਲਿਟੀ ਕਰਦੀਆਂ ਨੇ ਵਿੱਚ ਬੱਕਰੀਆਂ।
ਠੀਕ ਹੈ। ਆਪਣਾ ਕਿਹੜਾ ਪਿੰਡ ਦੱਸਿਆ ਬਾਈ?
ਵਿਗੜ ਵਾਲਾ ਬਾਈ ਜੀ ਆਪਣਾ ਪਿੰਡ।
ਅੱਛਾ, ਵੀ ਇਹ ਕਿੱਥੇ ਜੇ?
ਹਾਂਜੀ, ਇਹ ਸੁਨਾਮ ਦੇ ਕੋਲ ਆ ਗਿਆ ਬਾਈ ਜੀ, ਸੰਗਰੂਰ ਜ਼ਿਲ੍ਹਾ ਗਾ, ਤਹਿਸੀਲ ਸੁਨਾਮ ਆਪਾਂ ਨੂੰ।
ਠੀਕ ਠੀਕ ਹੈ ਜੀ, ਠੀਕ ਹੈ। ਅੱਛਾ, ਬਾਕੀ ਤੁਸੀਂ ਬੱਕਰੀਆਂ ਇਸ ਤਰ੍ਹਾਂ ਸੇਲ ਵਗੈਰਾ ਕਰਦੇ ਹੋ?
ਸੇਲ ਵੀਰੇ ਕਰ ਦਿਆਂਗੇ।
ਕੀ ਨੰਬਰ ਹੈ ਤੁਹਾਡਾ ਜੇ ਕੋਈ ਕੰਟੈਕਟ ਕਰਨਾ ਚਾਹੇ ਤੁਹਾਡੇ ਨਾਲ?
ਆਪਣਾ ਬਾਈ ਜੀ ਨੰਬਰ ਹੈਗਾ 81467 52214 14।
81467 52214 ਹੈ ਨਾ?
ਹਾਂਜੀ, ਆਪਣਾ ਚੈਨਲ ਵੀ ਆ ਬਾਈ ਜੀ, ਮਾਨ ਗੋਟ ਫਾਰਮ ਬਾਈ।
ਕਿਹੜਾ ਚੈਨਲ ਆ? ਮਾਨ ਗੋਡ ਫਾਰਮ ਬਾਈ।
ਬਾਈ
ਇਹ ਚੈਨਲ ਆ ਪੱਕਾ YouTube ਤੇ ਫੇਸਬੁੱਕ ਤੇ?
ਤਿੰਨਾਂ ਤੇ ਚੱਲਦਾ ਬਾਈ ਜੀ, ਕਿਸੇ ਮਰਜ਼ੀ ਤੇ ਕੱਢ ਸਕਦਾ। YouTube ਤੇ ਜ਼ਿਆਦਾ ਚੱਲ ਰਿਹਾ ਹੈਗਾ, ਉਹਨਾਂ ਤੇ ਅੱਜ ਘੱਟ ਚੱਲਦਾ ਆਪਣਾ ਫੇਸਬੁੱਕ ਤੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਚੈਨਲ ਵੀ ਆ ਬਾਈ ਦਾ ਹਨਾ, ਲਾਜ਼ਮੀ ਸਬਸਕ੍ਰਾਈਬ ਕਰਿਓ ਵੀ ਵੀਰ ਦੇ ਚੈਨਲ।
ਹਾਂਜੀ ਹਾਂ ਬਾਈ, ਤੁਹਾਡੇ ਨਾਲ ਇੱਕ ਦੋ ਗੱਲਾਂ ਹੋਰ ਕਰਾਂਗੇ।
ਹਾਂਜੀ ਹਾਂ, ਬੋਲੋ, ਕੋਈ ਨਹੀਂ, ਦੱਸੋ।
ਹਾਂ ਬਾਈ ਜੀ, ਬੱਕਰੀਆਂ ਲੈ ਲੈਂਦੇ ਆ ਬਾਹਰੋਂ, ਆਪਾਂ ਨੂੰ ਨਹੀਂ ਪਤਾ ਲੱਗਦਾ।
ਹਾਂ,
ਕਿਸੇ ਬਾਈ ਨੇ ਕੋਈ 10-5 ਬੱਕਰੀਆਂ ਖਰੀਦਦਾਗਾ ਵੀਰੇ, ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਣੀ ਬੱਕਰੀ ਕਿ ਨਾ ਮੇਲੇ ਤੋਂ ਲੈ ਲਈ ਤੰਦਰੁਸਤ ਆ, ਇੱਕ ਬਾਈ ਇਹਨਾਂ ਬਾਈਆਂ ਨੂੰ ਇਹ ਪੁੱਛ ਲਿਆ ਕਰੋ ਬਾਈ ਇਹਨਾਂ ਦੇ ਵੈਕਸੀਨ ਹੋਈ ਹੋਈ ਆ। ਬਾਈ ਬਣ ਕੇ ਵੈਕਸੀਨ ਜ਼ਰੂਰੀ ਕਰਾਇਆ ਕਰੋ, ਤਿੰਨੇ ਵੈਕਸੀਨਾਂ। ਵੈਕਸੀਨਾਂ ਦੱਸਾਂਗੇ ਕਿਹੜੀਆਂ ਕਿਹੜੀਆਂ ਕਰਨੀਆਂ ਨੇ ਵੀਰੇ। PPR ਕਰਾਉਣੀ ਆ ਬਾਈ ਜੀ ਆਪਾਂ ਨੇ ਇੱਕ FMD, ਇੱਕ ETT।
ਠੀਕ ਹੈ, ਠੀਕ ਹੈ ਜੀ।
ਕਿਤੇ ਨਾ ਬੱਕਰੀ ਨੂੰ ਝਿਰਕੀ ਲੱਗਦੀ ਹੈਗੀ, ਬੱਕਰੀ ਤਾਹਾਂ ਮੂੰਹ ਕਰਕੇ ਐਂ ਗੇੜਾ ਖਾ ਕੇ ਦੌਰਾ ਪੈਂਦਾ ਬੱਕਰੀ ਦੇ, ਉਹ ਬੱਕਰੀ ਦੇ ਬਿਲਕੁਲ ਨਹੀਂ ਪੈਂਦਾ ਫਿਰ ਜਦੋਂ ਵੈਕਸੀਨ ਹੋ ਗਈਆਂ।
ਹਾਂ, ਠੀਕ ਹੈ,
ਹਾਂ, FMD ਦੇ ਬਾਈ ਕੀ ਲੱਛਣ ਨੇ? ਪੈਰ ਖਰਾਬ ਹੋਣਗੇ ਵੀਰੇ ਖੁਰਾਂ ਲਵੋਂ ਤੇ ਮੂੰਹ ਆਹ ਸਾਲੇ ਹੋਣਗੇ ਮੂੰਹ 'ਚ।
ਠੀਕ ਹੈ,
ਬੱਕਰੀ ਆਹ ਸਾਰਾ ਕਨਾ ਸਾਲਿਆਂ ਨਾਲ ਭਰ ਜਾਂਦੀ ਆਹ ਚੀਜ਼, ਆਹ ਚੀਜ਼ਾਂ ਵਿੱਚੋਂ ਸਾਲੇ ਹੋ ਜਾਂਦੇ ਨੇ ਬਾਈ ਜੀ।
ਠੀਕ ਹੈ। ਇਹਨੂੰ ਆਪਾਂ ਮੂੰਹ ਖੁਰ ਦੀ ਬਿਮਾਰੀ ਵੀ ਕਹਿ ਦਿੰਦੇ ਆ।
ਹਾਂ, ਮੂੰਹ ਖੁਰ ਕਹਿੰਦੇ ਨੇ ਪੰਜਾਬੀ 'ਚ, ਇੰਗਲਿਸ਼ 'ਚ ਇਹਨੂੰ FMD ਕਹਿ ਦਿੰਦੇ ਆ।
ਹਾਂ, FMD, ਠੀਕ ਹੈ,
ਹਾਂ, ਆਹ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ।
ਠੀਕ।
ਆਹ ਚੀਜ਼ਾਂ ਬਾਈ ਜੀ ਕਿ ਮੈਂ ਹੁਣ ਸੁੱਕੀਆਂ ਨੇ ਦੇਖਿਆ, ਸਾਡੇ ਕਹਿੰਦਾ ਫਾਰਮ ਦੀ ਖਾਸੀਅਤ ਕੀ, ਇਹਨਾਂ ਦੇ ਬੱਕਰੀਆਂ ਦੇ ਵੈਕਸੀਨ ਹੋਈ ਹੋਈ ਆ।
ਠੀਕ ਹੈ, ਠੀਕ ਹੈ।
ਹਾਂ, ਇਹ ਤਾਂ ਕਰਕੇ ਬੱਕਰੀਆਂ ਕਾਮਯਾਬ ਨੇ।
ਬਾਕੀ ਫਾਰਮ ਦੀ ਸਫਾਈ ਵਗੈਰਾ ਦਾ ਵੀ ਬਹੁਤ ਹੁੰਦਾ ਨਾ?
ਸਫਾਈ ਵੀਰੇ, ਸਫਾਈ ਵੀ ਜ਼ਰੂਰੀ ਆ ਤੇ ਬਾਕੀ ਦੀ ਬੰਦੇ ਦੀ ਕਹਿੰਦਾ ਗੌਰ ਵੀ ਜ਼ਰੂਰੀ ਆ।
ਠੀਕ।
ਬੱਕਰੀਆਂ ਨੂੰ ਆਪਾਂ ਨੇ PPR ਵੀ ਦੇਣੀ ਆ। PPR ਦੇ ਲੱਛਣ ਕੀ ਨੇ? 24 ਘੰਟੇ ਬੱਕਰੀ 'ਚ ਬੁਖਾਰ ਰਹਿਣਾ।
ਠੀਕ ਹੈ।
ਹਾਂ, 24 ਘੰਟੇ ਬੱਕਰੀ ਬੁਖਾਰ ਰਹਿਣਾ, ਖਾਂਦੀ ਨਹੀਂ ਹੈਗੀ, ਬੈਠੀ ਰਹਿਣਾ ਐ ਸਿਰ ਜਿਹਾ ਡੇਕ ਕੇ। ਇਹ PPR ਦੇ ਲੱਛਣ ਨੇ ਬਾਈ ਜੀ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ, ਜਿਹੜੀ ਤੁਸੀਂ ਜਾਣਕਾਰੀ ਦਿੱਤੀ।
ਹਾਂ ਹਾਂਜੀ ਬਾਈ ਜੀ, ਇੱਕ ਨਾ ਹਾਂਜੀ ਬਾਈ, ਇੱਕ ਨਾ ਬੱਕਰੀਆਂ ਨੂੰ ਬਾਈ ਜੀ ਕੀ ਕਰਨਾ ਆਪਣੇ, ਚਾਹੇ ਬੱਕਰੀਆਂ ਸੂਣ ਵਾਲੇ ਨੇ ਚਾਹੇ ਫੰਡਰਾਂ ਨੇ, ਕੈਲਸ਼ੀਅਮ ਤੇ ਲੀਵਰ ਟੌਨਿਕ, ਇਹ ਦੋਨੇ ਤਰ੍ਹਾਂ ਦਾ ਮਿਲਾ ਕੇ ਆਪਾਂ ਨੇ ਬੱਕਰੀ ਨੂੰ 20 ਦਿਨ ਦੇਣਾਗਾ 10-10 ml, ਕਦੇ ਤੋੜਨਾ ਨਹੀਂ।
ਹਾਂ ਹਾਂ। ਠੀਕ ਹੈ ਜੀ।
ਹਾਂ, ਜੇ ਤੁਸੀਂ 12 ਮਹੀਨੇ 30 ਦਿਨ ਦੇ ਸਕਦੇ ਹੋ ਤਾਂ ਬਾਹਲਾ ਹੀ ਵਧੀਆ। ਇਹਦੇ ਨਾਲ ਬਾਈ ਜੀ ਬੱਕਰੀ ਦੇ ਕਹਿੰਦਾ ਜਦੋਂ ਆਪਾਂ ਬੱਕਰੀ ਸੂ ਪੈਂਦੀ ਆ, ਬੱਚੇ ਹੋ ਕੇ ਕਹਿੰਦਾ ਡੈੱਡ ਹੋ ਕੇ ਡਿੱਗਦੇ ਨਹੀਂ ਹੈਗੇ। ਬੱਕਰੀ ਨੂੰ ਪਹਿਲੀ ਗਰਭਵਤੀ ਨੂੰ ਕਹਿੰਦਾ ਵੀਰੇ ਬੱਚਿਆਂ ਨੂੰ ਕੈਲਸ਼ੀਅਮ ਮਿਲਦਾ ਉਹਦੇ ਵਿੱਚ।
ਠੀਕ ਹੈ ਜੀ, ਠੀਕ ਠੀਕ ਠੀਕ।
ਹਾਂ, ਵਿੱਚ ਕਹਿੰਦੇ ਨੇ ਬਾਈ, ਕਹਿੰਦਾ ਸਾਡੇ ਬਾਈ ਬੱਕਰੀ ਸੂ ਪਈ ਤੇ ਬੱਕਰੇ ਮੇਮਣੇ ਮਰ ਗਏ। ਉਹ ਮੇਮਣੇ ਮਰਨ ਦਾ ਕਾਰਨ ਇਹੀ ਆ ਵੀਰੇ, ਬੱਕਰੀ ਦੇ ਕਹਿੰਦਾ ਬੱਚਿਆਂ ਚੋਂ ਕੈਲਸ਼ੀਅਮ ਮੁੱਕ ਜਾਂਦਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਬੱਕਰੀਆਂ ਦਾ?
ਬਾਈ ਸਾਨੂੰ ਸੱਤਵੀਂ ਪੀੜ੍ਹੀ ਆ ਗਈ, ਸੱਤਵੀਂ ਪੀੜ੍ਹੀ ਆ ਬਾਈ ਜੀ।
ਸੱਤਵੀਂ ਪੀੜ੍ਹੀ ਆ ਤੁਹਾਨੂੰ? ਅੱਛਾ, ਹੁਣ ਤੁਹਾਡੇ ਕੋਲ ਟੋਟਲ ਕਿੰਨੀਆਂ ਬੱਕਰੀਆਂ ਨੇ?
ਸਾਡੇ ਲਈ ਵੀਰੇ ਇਸ ਟਾਈਮ 80 ਕੁ ਪਸ਼ੂ ਹੈਗੇ ਨੇ ਘਰੇ।
ਅੱਛਾ, 80 ਕੁ ਪਸ਼ੂ ਹੈਗੇ ਨੇ।
ਹਾਂਜੀ।
ਅੱਜ ਤੁਸੀਂ ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਇੱਥੇ?
ਉਰੇ ਬਾਈ ਜੀ ਮੈਂ ਲੈ ਕੇ ਦੀ 4, 3 ਸੇਲ ਹੋ ਗਏ ਵੀਰੇ, ਆਹ ਇੱਕ ਰਹਿੰਦੀ ਆ।
ਠੀਕ ਹੈ। ਜਿਹੜੇ ਸੇਲ ਹੋਈਆਂ ਵਧੀਆ ਸੇਲ ਰੇਟ ਰੂਟ ਮਿਲ ਗਿਆ ਖੁਸ਼ ਹੋ?
ਹਾਂ, ਬਹੁਤ ਵਧੀਆ ਸੇਲ ਹੋਈਆਂ ਨੇ ਵੀਰੇ, ਵਧੀਆ ਭਾਅ ਨਾਲ ਦਿੱਤੀਆਂ ਨੇ, ਜ਼ਿਆਦਾ ਮਹਿੰਗੀਆਂ ਵੀ ਨਹੀਂ ਤੀ, ਜ਼ਿਆਦਾ ਸਸਤੀਆਂ ਵੀ ਨਹੀਂ ਤੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹੀ ਆ ਗੱਲ ਵੀਰੇ, ਬੱਕਰੀ ਰੱਖ ਜ਼ਰੂਰ ਲਿਆ ਕਰੋ।
ਤੇ
ਬੱਕਰੀ ਤਾਂ ਆਪਾਂ 40-50 ਹਜ਼ਾਰ ਰੁਪਏ ਲਾ ਦਿੰਦੇ ਹੈਗੇ, ਪਰ ਬੱਕਰੀ ਨੂੰ ਦਵਾਈ ਜ਼ਰੂਰੀ ਆ।
ਜਿਵੇਂ ਆਹ ਬੱਕਰੀ ਖੜੀ ਆ ਹੁਣ ਹਨਾ ਤੁਹਾਡੀ, ਇਹ ਵੀ ਸੇਲ ਵਾਸਤੇ ਤੁਸੀਂ ਲੈ ਕੇ ਆਏ ਸੀ ਹਨਾ?
ਹਾਂਜੀ ਬਾਈ, ਹਾਂਜੀ ਹਾਂਜੀ, ਹਾਂ, ਸੇਲ ਵਾਸਤੇ ਆ ਬਾਈ ਜੀ।
ਤੇ ਇਹਦੀ ਜੇ ਆਪਾਂ ਗੱਲ ਕਰੀਏ, ਤੁਸੀਂ ਕੀ ਡਿਮਾਂਡ ਵਗੈਰਾ ਰੱਖੀ ਇਹਦੀ?
ਇਹਦੀ ਬਾਈ ਜੀ ਅਸੀਂ 25,000 ਰੁਪਏ ਮੰਗਦੇ ਆਂਗੇ, ਨਾਲ ਬੱਚਾ ਇਹਦੇ।
25,000 ਰੁਪਏ ਡਿਮਾਂਡ ਰੱਖੀ ਆ।
ਹਾਂਜੀ
ਕਿਵੇਂ ਕੀ ਲੱਗਦਾ ਤੁਹਾਨੂੰ ਵੀ 25 ਚੋਂ ਕਿੱਥੇ ਤੱਕ, ਜਾਣੀ ਕਿ ਚਲੋ ਆਪਾਂ ਮੰਗਦੇ ਆ ਹਨਾ, ਰੋਕ ਉਹ ਵੀ ਕਰਦੇ ਆ, ਵੈਸੇ ਤਾਂ ਵੀਡੀਓ ਦੇ ਵਿੱਚ ਆਪਾਂ ਚੱਲ ਨਹੀਂ ਉਹ ਕਰਦੇ ਹੁੰਦੇ, ਚਲੋ ਆਪਾਂ ਗੱਲ ਹੋ ਗਈ ਹਨਾ।
ਬਾਈ ਜੀ, ਚਲੋ 1000 ਆਪਾਂ 1500 ਰੁਪਏ ਵੀਰੇ ਕੰਮ ਕਰ ਲਾਂਗੇ।
ਠੀਕ ਹੈ, ਠੀਕ ਹੈ।
ਠੀਕ ਆ ਗੱਲ। ਮਗਰ ਬੱਚਾ ਵੀ ਇਹਦੇ ਕਾਲਾ।
ਅੱਛਾ, ਬੱਚਾ ਵੀ ਹੈ ਨਾਲ।
ਹਾਂ, ਮਗਰ ਬੱਚਾ ਹੈਗਾ, ਆਹ ਬੱਚਾ ਖੜਿਆ ਵੀਰੇ।
ਠੀਕ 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 ਹੈ। ਅੱਛਾ, ਬੱਚਾ ਹੈ।
ਹਾਂ ਹਾਂ, ਵਧੀਆ ਬੱਚਾ ਹੈਗਾ ਵੀਰੇ।
ਠੀਕ ਹੈ, ਬੱਚਾ ਵੀ ਵਧੀਆ ਹੈ ਨਾ ਨਾਲ।
ਹਾਂਜੀ ਬਾਈ, ਕੋਈ ਧੰਦਾ ਮਾੜਾ ਨਹੀਂ ਹੈਗਾ ਵੀਰੇ, ਬੰਦਾ ਮਾੜਾ ਹੈਗਾ, ਕਿਹੜਾ ਆਪਾਂ ਮਾੜਾ ਕਹਿੰਦੇ ਆ।
ਠੀਕ ਹੈ ਜੀ, ਦੇਖ ਸਕਦੇ ਹੋ ਦੋਸਤੋ। ਹਾਂਜੀ ਹਾਂ,
ਇਹਨਾਂ ਦੇ ਵਿੱਚ ਵੜ ਜਾਓ, ਦਵਾਈਆਂ ਬੂਟੀਆਂ ਘਰੋਂ ਲਿਆ ਕੇ ਰੱਖੋ, ਜਦੋਂ ਬੱਕਰੀ ਨੂੰ ਕੋਈ ਪ੍ਰੋਬਲਮ ਆਉਂਦੀ ਨਾਲ ਦੀ ਨਾਲ ਦਵਾਈਆਂ ਦੇਣੀ ਸ਼ੁਰੂ ਕਰ ਦਿਓ, ਬੱਕਰੀ ਨੂੰ ਕੁਝ ਵੀ ਨਹੀਂ ਹੁੰਦਾ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਧਨੌਲਾ ਮੰਡੀ ਦੇ ਵਿੱਚ ਆ ਕੇ ਬਾਕੀ ਜਿਹੜੇ ਵਪਾਰੀ ਵੀਰ ਨੇ ਤੇ ਇਸ ਤਰ੍ਹਾਂ ਦੇ ਪਸ਼ੂ ਪਾਲਦੇ ਨੇ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਹੈ ਨਾ।
ਹਾਂ, ਹਾਂਜੀ,
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਓਕੇ ਬਾਈ,
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।
ਧੰਨਵਾਦ।